ਸਤਸੰਗੀਓ, ਸਮਾਂ ਬੀਤਦਾ ਹੈ। ਬਚਪਨ ਤੋਂ ਹੀ ਮਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਨਾਮ ਰੱਖਿਆ ਸੀ ਦੀਪ, ਤੇ ਲਾੜਨਾ ਦੀਪਾ ਦੀਪਾ ਆਖਣਾ। ਗੁਰਬਾਣੀ ਦੇ ਨਾਲ ਜੋੜ ਦਿੱਤਾ, ਨਾਮ ਦੇ ਨਾਲ ਜੋੜ ਦਿੱਤਾ। ਰੋਜ਼ਾਨਾ ਮਾਤਾ ਜੀ ਨੇ ਬਾਬਾ ਜੀ ਨੂੰ ਗੁਰੂ ਘਰ ਦੀਆਂ ਵਡਿਆਈਆਂ ਸੁਣਾਉਣੀਆਂ, ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ। ਇਹ ਪੁਰਾਣਾ ਸਮਾਂ ਹੁੰਦਾ ਸੀ ਗੁਰਮੁਖੋ, ਜਦੋਂ ਮਾਵਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੀਆਂ ਸਨ, ਗੁਰੂ ਘਰ ਦੀਆਂ ਸਾਖੀਆਂ ਸੁਣਾਉਂਦੀਆਂ ਸਨ। ਅੱਜ ਉਹ ਸਮਾਂ ਕਿੱਥੇ ਗਿਆ? ਅੱਜ ਉਹ ਸਮਾਂ ਟੀਵੀ ਦੇ ਰੰਗ ਤਮਾਸ਼ਿਆਂ ਨੇ ਲੈ ਲਿਆ, ਮੋਬਾਈਲਾਂ ਦੇ ਵਿੱਚ ਫੇਸਬੁੱਕਾਂ ਨੇ ਲੈ ਲਿਆ, ਇੰਸਟਾਗ੍ਰਾਮ ਨੇ ਲੈ ਲਿਆ, ਹੋਰ ਜੋ ਚੈਨਲ ਨੇ ਉਹਨਾਂ ਨੇ ਗੁਰਮੁਖੋ ਸਮਾਂ ਲੈ ਲਿਆ ਉਹ ਵਾਲਾ। ਫਿਰ ਅਸੀਂ ਕਹਿੰਦੇ ਸਾਡਾ ਬੱਚਾ ਗੁਰਮੁਖ ਬਣੇ। ਅੱਜ ਅਸੀਂ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਦੁਬਾਰਾ ਧਰਤੀ ਤੇ ਆ ਜਾਣ। ਉਦਾਂ ਤੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਉਹ ਕਣ ਕਣ ਵਿੱਚ ਵਸਦੇ ਨੇ। ਅਸੀਂ ਕਹਿੰਦੇ ਸਰੀਰ ਕਰਕੇ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਤੀ ਤੇ ਆ ਜਾਣ, ਸਤਸੰਗੀਏ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣਗੇ, ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਤੀ ਤੇ ਆ ਜਾਣਗੇ। ਪਰ ਉਹ ਕੁੱਖ ਵੀ ਚਾਹੀਦੀ ਹੈ ਨਾ, ਫਿਰ ਉਹ ਮਾਂ ਵੀ ਚਾਹੀਦੀ ਹੈ ਨਾ। ਫਿਰ ਜਨਨੀ ਜਨੇ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਹੇ ਮਾਂ, ਜੇ ਤੂੰ ਜਨਮ ਦੇਣਾ ਹੈ ਜਾਂ ਤਾਂ ਉਹ ਭਗਤ ਹੋਵੇ। ਮਾਣ ਕਰਿਓ, ਬਾਬਾ ਦੀਪ ਸਿੰਘ ਜੀ ਵੱਡੇ ਭਗਤ ਵੀ ਨੇ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਭੋਰਿਆਂ 'ਚ ਬਹਿ ਕੇ ਕਿੰਨਾ ਚਿਰ ਬਾਬਾ ਜੀ ਨੇ ਤਪ ਕੀਤਾ। ਦੋ ਘੜੇ ਸਨ, ਅੱਜ ਵੀ ਉਹ ਘੜੇ ਮੌਜੂਦ ਨੇ। ਇੱਕ ਤੇ ਛੋਲੇ ਪਾ ਲੈਣੇ, ਇੱਕ ਤੇ ਪਾਣੀ ਪਾ ਲੈਣਾ। ਉੱਥੇ ਭਗਤੀ ਕੀਤੀ। ਜਨਨੀ ਜਨੇ ਭਗਤ ਜਨ, ਵੱਡੇ ਭਗਤ ਵੀ ਨੇ। ਕਹਿ ਦਾਤਾ, ਜਾਂ ਉਹ ਦਾਤਾ ਹੋਵੇ। ਫਿਰ ਦਾਤੇ ਇਹੋ ਜਿਹੇ ਨੇ ਬਾਬਾ ਦੀਪ ਸਿੰਘ, ਦਾਤੇ ਇਹੋ ਜਿਹੇ ਨੇ, ਅਕਿਰਤ ਘਣਾ ਦੀਆਂ ਵੀ ਝੋਲੀਆਂ ਭਰੀ ਜਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿ ਦਾਤਾ ਕਹਿ ਸੂਰ, ਜਾਂ ਫਿਰ ਸੂਰਮਾ ਹੋਵੇ। ਫਿਰ ਸੂਰਮੇ ਇਹੋ ਜਿਹੇ ਨੇ, ਧੰਨ ਬਾਬਾ ਦੀਪ ਸਿੰਘ ਜੀ, ਸੂਰਮੇ ਇਹੋ ਜਿਹੇ ਨੇ, ਜੰਗ ਦੇ ਮੈਦਾਨ ਲੜਦਿਆਂ ਲੜਦਿਆਂ ਧੜ ਨਾਲੋਂ ਸੀਸ ਵੱਖਰਾ ਹੋ ਗਿਆ। ਖੱਬੀ ਤਲੀ ਤੇ ਸੀਸ ਹੈ, ਸੱਜੇ ਹੱਥ ਖੰਡਾ ਹੈ, ਤਾਂ ਵੀ ਮੁਗਲਾਂ ਨੂੰ ਜ਼ਾਲਮਾਂ ਨੂੰ ਭਾਜੜਾਂ ਪਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ